ਨਾਮ ਆਧਾਰਾ। ਟੁੱਟਾ।
ਕਾਰਡੀਓ। ਮੈਮ, ਕਿੰਨੀ ਏਜ ਹੈ ਇਹਦੀ? fifteen year old champ. ਚੱਲੀਏ ਨੀਚੇ?
ਹਾਂਜੀ।
ਆ ਜਾਓ ਧਿਆਨ ਨਾਲ। ਕਿੰਨਾ ਸੋਹਣਾ ਲੱਗ ਰਿਹਾ ਵੈਦਰ, ਦੇਖਿਓ।
ਹਾਂਜੀ, ਵਾਓ, ਕਿੰਨਾ ਅੱਛਾ ਲੱਗ ਰਿਹਾ।
ਇਹ ਵਧੀਆ ਵਲੌਗਰ ਵਧੀਆ ਗਾਣੇ ਨਹੀਂ ਲਾ ਰਹੇ ਅੱਜ ਕੱਲ। ਕਾਰਡੀਓ ਟਾਈਮ, ਗਰਲਸ ਦੀ ਕਾਰਡੀਓ। eight nine। Good morning everyone, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਾਫੀ ਦੇਰ ਬਾਅਦ ਪਾ ਰਹੀ ਹਾਂ ਬਲੌਗ, ਮੈਨੂੰ ਲੱਗਦਾ ਇੱਕ ਕਾਫੀ ਦੇਰ ਹੋ ਗਈ, ਪੰਦਰਾਂ ਵੀਹ ਦਿਨ ਹੋ ਗਏ। ਤੇ ਇਸ ਤੋਂ ਪਹਿਲਾਂ ਜਿਹੜਾ ਟਰੱਕ ਵਾਲਾ ਸੀਨ ਹੈ ਜਾਂ ਹੋਰ ਜਿਹੜੇ ਹੈਗੇ ਨੇ ਚਾਰ ਪੰਜ ਵੀਡੀਓਜ਼ ਨੇ, ਉਹ ਮੈਨੂੰ ਲੱਗਦਾ ਮੈਂ ਲਾਸਟ ਮੰਡੇ ਸ਼ੂਟ ਕੀਤਾ ਸੀਗਾ, ਜਿਸ ਦਿਨ ਧੂਰੀ ਵਾਲਿਆਂ ਨੂੰ ਪਤਾ ਸਾਰਿਆਂ ਨੂੰ ਵੀ ਹੋਇਆ ਸੀਗਾ ਇਸ਼ੂ ਜਿਹਾ ਲੜਕੇ ਦਾ। ਮੈਂ ਲਾ ਰਹੀ ਹਾਂ ਅੱਜ ਲੈਗਜ਼। ਤੇ ਕਿਵੇਂ ਹੋ ਸਾਰੇ? ਠੀਕ ਹੈ। ਸਾਰੇ ਪੁੱਛ ਰਹੇ ਸੀ ਮੈਮ ਬਲੌਗ ਨਹੀਂ ਬਣਾਇਆ, ਬਲੌਗ ਨਹੀਂ ਬਣਾਇਆ, ਕਿਉਂਕਿ ਕਈਆਂ ਦਾ ਜਿਨ੍ਹਾਂ ਦੇ ਵੀਡੀਓਜ਼ ਬਣਾਈਆਂ ਨੇ, ਮੈਂ ਕਿਹਾ ਸੀ, ਮੈਂ ਕਿਹਾ ਬਲੌਗ 'ਚ ਐਡ ਕਰਾਂਗੇ, ਉਹ ਵਿਚਾਰੇ ਦੇਖ ਰਹੇ ਨੇ ਮੈਮ ਨੇ ਬਲੌਗ ਨਹੀਂ ਪਾਇਆ, ਬਲੌਗ ਨਹੀਂ ਪਾਇਆ। ਸੋ ਅੱਜ ਬਲੌਗ ਪਾਉਂਗੀ ਮੈਂ। ਤੇ ਮੈਂ ਲਾ ਰਹੀ ਹਾਂ ਲੈਗਜ਼। ਮੈਂ ਬੋਲਣਾ ਵੀ ਭੁੱਲ ਗਈ ਮੈਂ ਥੋੜ੍ਹੇ ਦਿਨਾਂ 'ਚ ਵੀ ਕਿਵੇਂ ਬੋਲੀਦਾ ਹੁੰਦਾ। ਐਕਚੁਅਲੀ ਕਾਫੀ ਕੁਛ ਫੇਸ ਕੀਤਾ ਥੋੜ੍ਹੇ ਦਿਨਾਂ ਦੇ ਵਿੱਚ, ਅਤੇ ਕਿਉਂਕਿ ਉਹ ਕੇਸ ਜਿਹਾ ਵੀ ਚੱਲ ਰਿਹਾ ਹੈਗਾ ਉਹਦੇ ਕਰਕੇ, ਜਾਂ ਹੋਰ ਬਹੁਤ ਕੁਛ ਚੱਲ ਰਿਹਾ ਹੈਗਾ, ਅਤੇ ਤੇ ਤੇ ਬਹੁਤ ਜ਼ਿਆਦਾ ਬੋਲ ਰਹੀ ਹਾਂ ਨਾ ਮੈਂ, ਪੌਜ਼ ਜਿਹਾ ਪੈ ਜਾਂਦਾ ਗਾ ਇੱਕ। ਅਤੇ ਉਸ ਤੋਂ ਫਿਰ ਤੇ ਮੈਂ ਲਾਈ ਆ ਸਕੁਆਟ ਪਹਿਲਾਂ ਨਾਈਨਟੀ ਕੇ ਜੀ ਦੇ ਚਾਰ ਰੈਪ ਸੈਲਫ, ਠੀਕ ਹੈ, ਇੰਸਟਾ 'ਤੇ ਸਟੋਰੀ ਪਾਈ ਆ। ਉਸ ਤੋਂ ਬਾਅਦ ਮੈਂ ਲਾਈ ਆ ਸਪਲਿਟ ਸਕੁਆਟਸ ਲਾਈਆਂ ਨੇਗੀਆਂ ਟੈਨ ਟੈਨ ਕੇ ਜੀ ਦੇ ਡੰਬਲ ਨਾਲ, ਫੁੱਲੀ ਕੰਟਰੋਲਡ। ਉਸ ਤੋਂ ਬਾਅਦ ਮੈਂ ਲਾਇਆ ਗਾ ਐਕਸਟੈਂਸ਼ਨ ਲਾ ਰਹੀ ਹਾਂ ਹਲੇ। ਉਸ ਤੋਂ ਬਾਅਦ ਲਾਉਂਗੀ ਮੈਂ ਲੈਗ ਪ੍ਰੈਸ ਸਿੱਧੀ ਫਰੰਟ। ਸੋਚ ਰਹੀ ਹਾਂ ਅੱਜ ਮੈਂ ਇੱਕ ਅੱਧੀ ਐਕਸਰਸਾਈਜ਼ ਕੁਆਡ ਦੀ ਹੋਰ ਐਡ ਕਰ ਲਾਂ, ਕਿਉਂਕਿ ਸਟਰੈਂਥ ਵੱਧ ਰਹੀ ਹੈ, ਪਤਾ ਨਹੀਂ ਲੱਗਦਾ ਇੰਨੀ ਕੁ ਜਿਹੀ ਸਟਰੈਂਥ ਨਾਲ।
ਗੱਲਾਂ ਕਾਫੀ ਕਰਨੀਆਂ ਨੇਗੀਆਂ। Thank you ਸਾਰਿਆਂ ਨੇ ਜਿਨ੍ਹਾਂ ਨੇ ਉਹ ਸਕੈਮ ਵਾਲਾ ਬਲੌਗ ਜਿਨ੍ਹਾਂ ਨੇ ਸ਼ੇਅਰ ਕੀਤਾ। ਮੇਰੀ ਸ਼ਕਲ ਦਿਖ ਰਹੀ ਆ? ਆ ਗਿਆ, ਆ ਗਿਆ ਉੱਪਰ ਕਾਲ ਕਲੇਰ। Three two one change. Squat jump, step ਗੋਡੇ। Three two one start. One two jump, ਕੱਲਾ jump. Three four five six seven eight nine ten. Rest. ਸਾਹ ਲੈ ਲਓ।
ਆ ਕਿਹੜਾ ਹੁੰਦਾ ਮੈਮ?
ਤੁਸੀਂ ਜੰਪ ਕੇ ਇਹ ਜੰਪ ਆ ਜਿਹੜਾ ਇਹ ਕਿਆ ਹੈ? ਮੈਮ ਬੋਲੋ ਕੁਛ।
ਮੇਰੇ ਹੱਥ ਕੰਬ ਰਹੇ ਆ।
ਕਿਉਂ?
ਬੀਪੀ ਦਾ ਨਹੀਂ ਘੱਟ ਸੀ।
ਕਾਫੀ ਪੀ ਲਓ ਬਣਾ ਕੇ।
ਬੀਪੀ ਘੱਟ ਹੈਗਾ। ਮੈਂ ਖੁਦ ਹੀ ਘੱਟ ਆ।
ਇਹ ਕਿੰਨੇ ਦਿਨਾਂ ਤੋਂ ਬਹੁਤ ਡਾਊਨ ਹੈ।
ਮੈਂ ਖੁਦ ਹੀ ਘੱਟ ਆ।
ਹਾਈਟ ਆਪਣੇ ਆਪ ਨੂੰ, ਕੱਲ ਮੈਂ ਸਟੋਰੀ ਪਾਈ ਸੀ ਨਾ,
ਕਮ ਮਤ ਸਮਝੋ।
ਆਪਣੇ ਆਪ ਨੂੰ ਘੱਟ ਸਮਝਣਾ ਸਭ ਤੋਂ ਵੱਡਾ ਜ਼ੁਲਮ ਹੈ। ਚਲੋ ਥ੍ਰੀ, ਪਲੇਟਾਂ ਚੱਕੋ।
ਬਹੁਤ ਬੜੀ।
Three two one start. One two three four five six seven eight nine ten eleven twelve thirteen fourteen fifteen sixteen seventeen eighteen nineteen twenty. Ten nine eight seven six five four three two one. Change. Three two one start. Thirty seconds. किसका बच्चा है? Last ten nine eight seven six five four three two one. Change. Squat jump.
Three, two, one, start. One, two, three, four, five, six, seven, eight, nine, ten. Rest. ਮੈਂ ਡੰਬਲ ਕਿਉਂ ਚੱਕਿਆ ਹੋਇਆ?
ਮਾਰਨ ਲਈ ਪਿੱਛੇ ਜਿਹੜਾ ਨਹੀਂ ਕਰਦਾ।
ਉਹ ਦੋ ਜਣੇ ਨੇਗੇ, ਮਾਰਨਿੰਗ ਆਉਂਦੇ ਆ, ਕਮਲ ਤੇ ਉਹਨਾਂ ਨਾਲ ਇੱਕ ਹੋਰ ਹੁੰਦਾ। ਕਿਸੇ ਨੇ ਮੈਨੂੰ ਉਹਨਾਂ ਦੀ ਕੰਪਲੇਂਟ ਕੀਤੀ, ਮੈਮ ਕਹਿੰਦੇ ਤੁਸੀਂ ਸੈਟਰਡੇ ਉਹਨਾਂ ਨੂੰ ਇੰਨਾ ਲੈਕਚਰ ਦੇ ਰਹੇ ਸੀਗੇ, ਕਹਿੰਦੇ ਉਹ ਲੈਕਚਰ ਸੁਣਨ ਤੋਂ ਬਾਅਦ ਵੀ ਕਾਰਡੀਓ ਲਾਇਆ ਕਰੋ, ਤੁਹਾਡੀ ਹਨਾ ਫੈਟ ਨਹੀਂ ਜਾ ਰਹੀ, ਫਰਕ ਨਹੀਂ ਪੈ ਰਿਹਾ। ਕਹਿੰਦੇ ਅਸੀਂ ਬਾਅਦ ਚ ਦੇਖਿਆ ਦੋਨੋਂ ਜਾਣੇ ਵਰਕਆਊਟ ਤੋਂ ਬਾਅਦ ਟਿੱਕੀਆਂ ਖਾ ਰਹੇ ਸੀ ਗਿਆਨੀ ਦੇ ਜਾ ਕੇ।
ਉਹ ਬਣਾਣਾ ਕੰਮ ਹੈ। ਅਸੀਂ ਵੀ ਗੋਲ ਗੱਪੇ ਖਾ ਰਹੇ ਸੀ ਵੂਮੈਨਸ ਡੇ।
ਜਦੋਂ ਆਏ ਨਾ, ਉਹਨਾਂ ਨੂੰ ਦੇਖ ਕੇ ਮੈਂ ਇੰਨਾ ਕੰਟਰੋਲ ਕੀਤਾ, ਮੈਂ ਕਿਹਾ ਇਹਨਾਂ ਨੂੰ ਕੁਝ ਨਹੀਂ ਕਹਿਣਾ ਹੈਗਾ, ਇਹਨਾਂ ਨੂੰ ਕਰਨ ਦਿਓ ਜੋ ਕਰਦੇ ਨੇ। ਫਿਰ ਮੈਂ ਕਹਿ ਹੀ ਦਿੱਤਾ ਵੀ ਹਾਂ, ਥੋੜਾ ਬਹੁਤਾ ਸ਼ਰਮ ਕਰੋ, ਕੋਈ ਫਾਇਦਾ ਇੰਨਾ ਵਰਕਆਊਟ ਕਰਨ ਦਾ?
ਸਹੀ ਗੱਲ ਹੈ, ਤੇ ਮਿਹਨਤ ਕਰਕੇ।
ਮਿਹਨਤ, ਸਵੇਰੇ ਉੱਠ ਕੇ ਤੁਸੀਂ ਆਉਂਦੇ ਹੋ ਨਾ ਆਓ।
ਮੈਂ ਤਾਂ ਦੋ ਖਾਏ ਸੀ, ਇਹਨੇ ਕਿੰਨੇ ਖਾਏ ਸੀ? ਦੋ ਹੀ ਮੈਂ ਉਹ ਰਹਿਣ ਦੇ, ਰਹਿਣ ਦੇ।
ਤੁਹਾਡੀ ਤੁਹਾਡੀ ਵੀਡੀਓ ਵੀ ਪਈ ਹੈ ਮੇਰੇ ਕੋਲ।
ਮੇਰੇ ਤਾਂ ਦੋ ਮੇਰੇ ਦੋ ਖਾਏ ਸੀ, ਤੀਜਾ ਮੇਰੇ ਗਲੇ ਚ ਅਟਕ ਗਿਆ, ਉਹ ਮੇਰਾ ਗਲਾ ਹਾਲੇ ਵੀ ਦੁਖ ਰਿਹਾ।
ਫਿਰ ਗਲਤ ਗੱਲ ਹੈ, ਖਾਣਾ ਨਹੀਂ ਚਾਹੀਦਾ ਸੀ।
ਉਹ ਭਾਈ ਮੈਨੂੰ ਗਾਲਾਂ ਕੱਢ ਰਿਹਾ ਸੀ।
ਕਿਉਂ?
ਵੀ ਫਰੀ ਦੇ ਖਾ ਰਹੀ ਜਾਂਦੀਆਂ ਨੇ, ਖਾਈ ਜਾਂਦੀਆਂ ਨੇ, ਹਟਦੀਆਂ ਹੀ ਨਹੀਂ ਸੀ।
ਨਹੀਂ, ਉਹ ਨਹੀਂ ਸੀਗਾ ਵੀ ਇੰਨੇ ਹੀ ਖਾਣੇ ਨੇ।
ਨਹੀਂ ਨਹੀਂ, ਉਹ ਸੱਚੀ ਤੀਜਾ ਸੀ ਮੇਰਾ ਉਹ।
ਚਲੋ ਚਲੋ ਚਲੋ, ਹੋ ਗਿਆ ਟਾਈਮ।
ਖਾਣ 'ਚ ਹੀ ਅਟਕ ਗਿਆ।
Squat jack, three, two, one, ਉੱਠੋ।
ਤੇ ਜੈਕ ਕਰ ਗਿਆ। ਅੱਛਾ।
ਜੈਕ, ਥ੍ਰੀ, ਟੂ, ਵਨ, ਰੱਖ ਦੋ ਮੈਮ, ਚੇਂਜ ਹੋ ਗਈ exercise. One, two, three, four, five, six, seven, eight, nine, ten, eleven, twelve, thirteen, fourteen, fifteen, sixteen, seventeen. Ma'am, mountain climbing ਹੈ। ਐਵੇਂ ਸੋਚਿਆ ਹੋਇਆ ਸੀ ਵੀ ਗਰਮੀਆਂ ਤੱਕ ਸਾਰੇ ਫਿੱਟ ਹੋ ਜਾਣਗੇ, ਪਰ ਦੋ ਤਿੰਨ ਜਾਣੇ ਨੇਗੇ ਜਿਨ੍ਹਾਂ ਨੂੰ ਫਰਕ ਪਿਆ ਹੋਇਆ, ਸਾਰੇ ਸੇਮ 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 ਨੇ। Three, two, one, change. ਦੋ, ਤਿੰਨ, ਤਿੰਨ ਨਹੀਂ ਤਿੰਨ, ਚਾਰ, ਪੰਜ।